ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਸਮ ਗ੍ਰੰਥ, ਅੰਗ ਨੰਬਰ ਗਿਆਰਾਂ। ਕੋਟ ਇੰਦਰ ਉਪ ਇੰਦਰ ਬਨਾਏ। ਇੱਥੇ ਦਸ਼ਮੇਸ਼ ਪਿਤਾ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਕਹਿਣਾ ਚਾਹੁੰਦੇ ਨੇ, ਉਸ ਅਕਾਲ ਪੁਰਖ ਜੀ ਨੇ ਕਰੋੜਾਂ ਹੀ ਇੰਦਰ ਅਤੇ ਉਪ ਇੰਦਰ ਪੈਦਾ ਕੀਤੇ ਹੋਏ ਨੇ। ਜਿਵੇਂ ਕਿ ਆਪਾਂ ਇੱਕ ਇੰਦਰ ਬਾਰੇ ਸੁਣਿਆ ਹੈ ਕਿ ਉਹ ਇੰਦਰ ਸਵਰਗ ਦਾ ਰਾਜਾ ਹੈ, ਤੇਤੀ ਕਰੋੜ ਦੇਵੀ ਦੇਵਤੇ ਉਸ ਦੇ ਥੱਲੇ ਹਨ। ਪਰ ਇੱਥੇ ਮਹਾਰਾਜ ਕਹਿਣਾ ਚਾਹੁੰਦੇ ਨੇ ਕਿ ਅਕਾਲ ਪੁਰਖ ਦੀ ਬਣਾਈ ਹੋਈ ਰਚਨਾ ਵਿੱਚ ਅਕਾਲ ਪੁਰਖ ਨੇ ਕਰੋੜਾਂ ਹੀ ਇੰਦਰ ਅਤੇ ਉਪ ਇੰਦਰ ਪੈਦਾ ਕੀਤੇ ਨੇ, ਕਰੋੜਾਂ ਹੀ ਉਸਨੇ ਬਾਮਨ ਅਵਤਾਰ ਬਣਾਏ ਨੇ। ਬ੍ਰਹਮਾ ਰੁਦਰ ਉਪਾਏ ਖਪਾਏ। ਇੱਥੇ ਦਸ਼ਮੇਸ਼ ਪਿਤਾ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਕਹਿਣਾ ਚਾਹੁੰਦੇ ਨੇ, ਉਸ ਅਕਾਲ ਪੁਰਖ ਜੀ ਨੇ ਕਰੋੜਾਂ ਹੀ ਬ੍ਰਹਮਾ ਪੈਦਾ ਕੀਤੇ ਨੇ ਅਤੇ ਕਰੋੜਾਂ ਹੀ ਸ਼ਿਵ ਪੈਦਾ ਕੀਤੇ ਨੇ ਤੇ ਸਮੇਂ ਸਿਰ ਉਹਨਾਂ ਦਾ ਸੰਘਾਰ ਵੀ ਕੀਤਾ ਹੈ। ਲੋਕ ਚਤਰ ਦਸ ਖੇਲ ਰਚਾਇਓ। ਇੱਥੇ ਦਸ਼ਮੇਸ਼ ਪਿਤਾ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਕਹਿਣਾ ਚਾਹੁੰਦੇ ਨੇ, ਚੌਦਾਂ ਲੋਕ ਉਸ ਈਸ਼ਵਰ ਨੇ, ਉਸ ਅਕਾਲ ਪੁਰਖ ਨੇ ਬਣਾਏ ਨੇ। ਮਤਲਬ ਕਿ ਚੌਦਾਂ ਲੋਕਾਂ ਦੀ ਰਚਨਾ ਅਕਾਲ ਪੁਰਖ ਨੇ ਕੀਤੀ ਹੈ। ਜਿਵੇਂ ਕਿ ਚੌਦਾਂ ਲੋਕ ਹੋਏ ਸ਼ਿਵਪੁਰੀ, ਨਰਾਇਣਪੁਰੀ, ਬ੍ਰਹਮਪੁਰੀ, ਇੰਦਰਪੁਰੀ, ਪਤਾਲਪੁਰੀ, ਪ੍ਰਿਥਵੀ। ਇਹ ਚੌਦਾਂ ਲੋਕ ਉਸ ਅਕਾਲ ਪੁਰਖ ਨੇ ਹੀ ਬਣਾਏ ਨੇ। ਉਸ ਅਕਾਲ ਪੁਰਖ ਨੇ ਹੀ ਇਹਨਾਂ ਚੌਦਾਂ ਲੋਕਾਂ ਦੀ ਰਚਨਾ ਕੀਤੀ ਹੈ। ਬਹੁਰ ਆਪ ਹੀ ਬੀਚ ਮਿਲਾਇਓ। ਇੱਥੇ ਦਸ਼ਮੇਸ਼ ਪਿਤਾ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਕਹਿਣਾ ਚਾਹੁੰਦੇ ਨੇ, ਜਿਸ ਅਕਾਲ ਪੁਰਖ ਨੇ ਇਹਨਾਂ ਚੌਦਾਂ ਲੋਕਾਂ ਦੀ ਰਚਨਾ ਕੀਤੀ ਹੈ, ਜਿਵੇਂ ਕਿ ਸ਼ਿਵਪੁਰੀ, ਬ੍ਰਹਮਪੁਰੀ, ਇੰਦਰਪੁਰੀ, ਪਤਾਲਪੁਰੀ, ਸਾਰੀਆਂ ਜਿੰਨੇ ਵੀ ਚੌਦਾਂ ਲੋਕ ਨੇ ਬਣਾਏ ਨੇ, ਅੰਤ ਵਿੱਚ ਉਹ ਅਕਾਲ ਪੁਰਖ ਜੀ ਇਹਨਾਂ ਚੌਦਾਂ ਲੋਕਾਂ ਨੂੰ ਆਪਣੇ ਵਿੱਚ ਹੀ ਸਮੇਟ ਲੈਂਦਾ ਹੈ। ਕਹਿਣ ਦਾ ਭਾਵ ਹੈ, ਇਹ ਚੌਦਾਂ ਲੋਕ ਅਖੀਰ ਨੂੰ ਪਰਮਾਤਮਾ ਵਿੱਚ ਹੀ ਲੀਨ ਹੋ ਜਾਂਦੇ ਨੇ, ਪਰਮਾਤਮਾ ਵਿੱਚ ਹੀ ਸਮਾ ਜਾਂਦੇ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।